ਸਾਨੂੰ ਕਹਿੰਦੇ ਟਰਾਂਸਪੋਰਟਰਾਂ ਨੂੰ ਬਹੁਤ ਵਧੀਆ ਰਿਲੀਫ ਦਿੱਤੀ। ਕਿਹੜੀ ਰਿਲੀਫ ਦਿੱਤੀ ਸਾਨੂੰ ਦੱਸਣ ਸਹੀ, ਇੱਕ ਰਿਲੀਫ ਦੱਸ ਦੇਣ ਸਾਨੂੰ।
ਪਹਿਲੀਆਂ ਸਰਕਾਰਾਂ ਦੇ ਵਿੱਚ ਜਿਹੜੇ ਰੋਡ ਟੈਕਸ ਅਸੀਂ ਦਿੰਦੇ ਸੀਗੇ ਜੀ, ਉਹ ਕੋਈ ਤਿੰਨ ਮਹੀਨੇ ਦਾ ਟੈਕਸ ਹੁੰਦਾ ਸੀਗਾ ਜੀ, ਪਹਿਲੀ ਗੱਲ, ਠੀਕ ਹੈ ਜੀ। ਔਰ ਹੁਣ ਸਰਕਾਰ ਜਿਹੜੀ ਸਾਡੇ ਕੋਲ ਟੈਕਸ ਲੈ ਰਹੀ ਹੈ ਜੋ ਇਕੱਠੇ ਚਾਰ ਚਾਰ ਸਾਲ ਦੇ ਟੈਕਸ ਲੈ ਰਹੀ ਹੈ ਐਡਵਾਂਸ ਦੇ ਵਿੱਚ। ਕ੍ਰੈਸ਼ਰ ਮਾਲਕ ਹੀ ਅੰਡਰਲੋਡ ਨਹੀਂ ਭਰਦਾ, ਉਹ ਓਵਰਲੋਡ ਹੀ ਗੱਡੀ ਭਰਦਾ ਜੀ। ਜਿਹੜੀ ਸਰਕਾਰ ਦੀ ਧੱਕੇਸ਼ਾਹੀ ਹੈ, ਜਿਹੜੀ ਅਫਸਰਸ਼ਾਹੀ ਧੱਕੇਸ਼ਾਹੀ ਹੈ ਟਿੱਪਰਾਂ ਉੱਪਰ, ਉਹ ਤੇ ਥੋੜ੍ਹੀ ਜਿਹੀ ਲਗਾਮ ਲਾਈ ਜਾਵੇ। ਬੇਸਿਕਲੀ ਪੰਜਾਬ ਦੇ ਵਿੱਚ ਹਰ ਚੀਜ਼ ਓਵਰਲੋਡ ਚੱਲ ਰਹੀ ਹੈ ਜੀ, ਕੋਈ ਵੀ ਚੀਜ਼ ਆ ਰਹੀ ਹੈ, ਸਾਰਾ ਕੁਝ ਓਵਰਲੋਡ ਆ ਰਿਹਾ ਜੀ, ਪਰ ਬੇਸਿਕ ਜਿਹੜਾ ਉਹ ਤੰਗ ਕੀਤਾ ਜਾ ਰਿਹਾ, ਉਹ ਸਿਰਫ ਟਿੱਪਰ ਮਾਲਕ ਨੂੰ ਕੀਤਾ ਜਾ ਰਿਹਾ।
ਸਾਡੀ ਮਜਬੂਰੀ ਹੋ ਜਾਂਦੀ ਓਵਰਲੋਡ ਪਾਉਣਾ, ਅਸੀਂ ਪਾਉਣਾ ਨਹੀਂ ਚਾਹੁੰਦੇਗੇ। ਜੇ ਸਰਕਾਰ ਚਾਹਵੇ ਇੱਕ ਦਿਨ ਚ ਅੰਡਰਲੋਡ ਕਰ ਸਕਦੀ, ਸਰਕਾਰ ਵੱਲੋਂ ਸਾਨੂੰ ਸਹਿਯੋਗ ਨਹੀਂ ਮਿਲਦਾ।
ਕਿ ਸਰਕਾਰ ਚਾਹਵੇ ਕਿ ਕੀ ਇਹ ਅੰਡਰਲੋਡ ਨਹੀਂ ਕਰਵਾ ਸਕਦੇ? ਐਮਬੀਏ ਕਿੱਦਾਂ ਪਾਸ ਕਰ ਰਿਹਾ ਗੱਡੀਆਂ? ਐਮਬੀਏ ਨੂੰ ਪਤਾ ਕਿ ਗੱਡੀਆਂ ਦੀ ਕਿੱਡੀ ਕਿੱਡੀ ਹਾਈਟ ਹੈ। ਜਿਹੜੀ ਕਾਰਵਾਈ ਹੁੰਦੀ ਆ ਆ ਜਾ ਕੇ ਟਿੱਪਰ ਮਾਲਕਾਂ ਤੇ ਹੁੰਦੀ ਆ, ਟਿੱਪਰ ਡਰਾਈਵਰਾਂ ਤੇ ਹੁੰਦੀ ਆ। ਸਾਰੀ ਦਿਹਾੜੀ ਧੁੱਪੇ ਮਰਦੇ ਆ, ਸਾਰੀ ਦਿਹਾੜੀ ਮਾਲ ਢੋ ਕੇ ਲੋਕਾਂ ਦੇ ਘਰ ਪਹੁੰਚਾਈਦਾ ਵਾ, ਪਰ ਸਾਡੀ ਜ਼ਿੰਦਗੀ ਕੋਈ ਨਹੀਂ ਹੈ। ਜ਼ਿੰਦਗੀ ਸਾਡੀ ਨਰਕ ਬਣ ਚੁੱਕੀ ਹੈ ਇਸ ਟਾਈਮ।
ਪੰਜਾਬ ਦੇ ਵਿੱਚ ਮਾਈਨਿੰਗ ਇੱਕ ਇਹੋ ਜਿਹਾ ਮੁੱਦਾ ਵੈ ਜਿਹਦੇ ਉੱਤੇ ਸਰ- ਅ, ਸਰਕਾਰਾਂ ਚੋਣ ਵੀ ਲੜਦੀਆਂ ਨੇ, ਰੌਲਾ ਵੀ ਬਹੁਤ ਪੈਂਦਾ ਵੈ, ਪਾਲਿਸੀ ਵੀ ਬਣਾ ਦਿਆਂਗੇ, ਪੈਸਾ ਵੀ ਖਜ਼ਾਨੇ 'ਚ ਬਹੁਤ ਆਏਗਾ, ਪਰ ਹਕੀਕਤ ਜਿਹੜੀ ਹੈ ਮਾਈਨਿੰਗ ਨੂੰ ਲੈ ਕੇ ਸਾਰਿਆਂ ਦੇ ਸਾਹਮਣੇ ਹੈ। ਨਿੱਤ ਨਵੀਆਂ ਰੋਜ਼ ਵੀਡੀਓ ਆਉਂਦੀਆਂ ਨੇ, ਅਲਾਟ ਕੀਤੀਆਂ ਜਾਂਦੀਆਂ ਨੇ ਜਗ੍ਹਾਵਾਂ, ਉਹਨੂੰ ਦੱਸਿਆ ਜਾਂਦਾ ਕਿ ਇੱਥੇ ਜਾਇਜ਼ ਮਾਈਨਿੰਗ ਹੋ ਰਹੀ ਹੈ, ਨਿਕਲਦਾ ਕੁਛ ਹੈ। ਪਰ ਅੱਜ ਜਿਸ ਮੁੱਦੇ ਦੇ ਮੈਂ ਨਾਲ ਤੁਹਾਡੇ ਇੱਥੇ ਜੁੜਿਆ ਹੋਇਆ ਵਾਂ, ਮੇਰੇ ਮਗਰ ਤੁਸੀਂ ਇਸ ਵਕਤ ਯੂਨੀਅਨ ਵੇਖਦੇ ਪਏ ਹੋ, ਇਹ ਟਿੱਪਰ ਮਾਲਕ ਨੇ। ਹੁਣ ਇਹਨਾਂ ਦਾ ਜਿਹੜਾ ਦੁੱਖ ਹੈ ਉਹ ਸਭ ਤੋਂ ਹੀ ਹੁਣ ਵੱਖਰਾ ਨਿਕਲ ਕੇ ਸਾਹਮਣੇ ਆਇਆ ਵਾ ਕਿ ਇਹ ਕਹਿੰਦੇ ਪਏ ਨੇ ਕਿ ਮਾਈਨਿੰਗ ਦੀ ਪਾਲਿਸੀ ਹੈ ਨਹੀਂ ਹੈ, ਗਰਾਊਂਡ ਤੇ ਕਿਸ ਤਰੀਕੇ ਦੇ ਨਾਲ ਕੰਮ ਹੁੰਦਾ ਵਾ ਉਹ ਸਭ ਨੂੰ ਪਤਾ ਹੈ। ਅਸੀਂ ਆਪਣਾ ਕੰਮ ਕਰਦੇ ਹਾਂ, ਪਰ ਅੱਜ ਦੀ ਸਮੇਂ ਦੇ ਵਿੱਚ ਸਾਨੂੰ ਚੋਰ ਅੱਖ ਦੇ ਨਾਲ ਦੇਖਿਆ ਜਾ ਰਿਹਾ ਹੈ। ਚੋਰ ਅੱਖ ਸਾਨੂੰ ਆਰਟੀਓ ਵੀ ਦੇਖ ਰਿਹਾ, ਚੋਰ ਅੱਖ ਦੇ ਨਾਲ ਸਾਨੂੰ ਬਾਕੀ ਡਿਪਾਰਟਮੈਂਟ ਵੀ ਵੇਖਦੇ ਪਏ ਨੇ। ਸਾਨੂੰ ਦੱਸੋ ਅਸੀਂ ਜਾਈਏ ਤੇ ਕਿਹੜੇ ਪਾਸੇ ਵੱਲ ਜਾਈਏ? ਸਰਦਾਰ ਸਾਹਿਬ, ਅੱਜ ਇੱਥੇ ਇਕੱਠ ਲੈ ਕੇ ਆਏ ਹੋ, ਮੰਗ ਪੱਤਰ ਵੀ ਲੈ ਕੇ ਆਏ ਹੋ। ਜੋ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਚੋਰ ਅੱਖ ਦੇ ਨਾਲ ਵੇਖਿਆ ਜਾ ਰਿਹਾ, ਸੱਚਾਈ ਹੈ ਇਸ ਚੀਜ਼?
ਬਿਲਕੁਲ ਸੱਚੀ ਗੱਲ ਹੈ ਜੀ। ਅਸੀਂ ਸੱਠ ਸੱਠ ਲੱਖ ਤੱਕ ਟਿੱਪਰ ਲੈਂਦੇ ਹਾਂ ਜੀ, ਠੀਕ ਹੈ। ਔਰ ਪਹਿਲੀਆਂ ਸਰਕਾਰਾਂ ਦੇ ਵਿੱਚ ਜਿਹੜੇ ਰੋਡ ਟੈਕਸ ਅਸੀਂ ਦਿੰਦੇ ਸੀਗੇ ਜੀ, ਉਹ ਕੋਈ ਤਿੰਨ ਮਹੀਨੇ ਦਾ ਟੈਕਸ ਹੁੰਦਾ ਸੀਗਾ ਜੀ, ਪਹਿਲੀ ਗੱਲ, ਠੀਕ ਹੈ ਜੀ। ਔਰ ਹੁਣ ਸਰਕਾਰ ਜਿਹੜੀ ਸਾਡੇ ਕੋਲ ਟੈਕਸ ਲੈ ਰਹੀ ਹੈ ਜੋ ਇਕੱਠੇ ਚਾਰ ਚਾਰ ਸਾਲ ਦੇ ਟੈਕਸ ਲੈ ਰਹੀ ਹੈ ਐਡਵਾਂਸ ਦੇ ਵਿੱਚ, ਠੀਕ ਹੈ। ਅਸੀਂ ਉਹ ਟੈਕਸ ਦੇ ਕੇ ਸਾਰੇ ਪੇਪਰ ਪੂਰੇ ਕਰਕੇ ਰੋਡ ਦੇ ਉੱਪਰ ਚੱਲਦੇ ਹਾਂ ਜੀ। ਉਸ ਤੋਂ ਉੱਪਰ ਸਾਡੇ ਉੱਪਰ ਕੰਡੀਸ਼ਨ ਲਾਈ ਜਾਂਦੀ ਹੈ ਕਿ ਤੁਸੀਂ ਓਵਰਲੋਡ ਲੈ ਕੇ ਚੱਲਦੇ ਹੋ ਜੀ, ਠੀਕ ਹੈ। ਓਵਰਲੋਡ ਪਹਿਲੀ ਗੱਲ ਅਸੀਂ ਭਰਨਾ ਨਹੀਂ ਚਾਹੁੰਦੇ, ਅਸੀਂ ਚਾਹੁੰਦੇ ਹਾਂ ਗੱਡੀਆਂ ਸਾਡੀਆਂ ਅੰਡਰਲੋਡ ਚੱਲਣ, ਅਸੀਂ ਸਰਕਾਰ ਦੀ ਪਾਲਿਸੀ ਨਾਲ ਸਹਿਮਤ ਹਾਂ, ਠੀਕ ਹੈ ਜੀ। ਪਰ ਜਦੋਂ ਅਸੀਂ ਅੰਡਰਲੋਡ ਭਰਨ ਦੀ ਟਰਾਈ ਕਰਦੇ ਹਾਂ, ਜਿੱਥੇ ਕ੍ਰੈਸ਼ਰ ਤੋਂ ਮਾਲ ਅਸੀਂ ਭਰਦੇ ਹਾਂ, ਉਹ ਕ੍ਰੈਸ਼ਰ ਮਾਲਕ ਹੀ ਅੰਡਰਲੋਡ ਨਹੀਂ ਭਰਦਾ, ਉਹ ਓਵਰਲੋਡ ਹੀ ਗੱਡੀ ਭਰਦਾ ਜੀ, ਪਹਿਲੀ ਗੱਲ, ਠੀਕ ਹੈ। ਉਸ ਤੋਂ ਬਾਅਦ ਉਹ ਗੱਡੀ ਓਵਰਲੋਡ ਲੈ ਕੇ ਅਸੀਂ ਟੋਲ ਟੈਕਸ ਤੋਂ ਨਿਕਲਦੇ ਹਾਂ। ਟੋਲ ਟੈਕਸ ਦੇ ਉੱਤੇ ਅਪਰੋਕਸੀਮੇਟਲੀ ਕੋਈ ਤਿੰਨ ਹਜ਼ਾਰ ਦੇ ਆਸ-ਪਾਸ ਓਵਰਲੋਡ ਦੀ ਪਰਚੀ ਕੱਟ ਹੁੰਦੀ ਜੁਰਮਾਨੇ ਦੀ, ਉਹ ਅਸੀਂ ਦੇ ਕੇ ਆਉਂਦੇ ਹਾਂ। ਉਹ ਦੇਣ ਤੋਂ ਬਾਅਦ ਫਿਰ ਅੱਗੇ ਆਰਟੀਓ, ਠੀਕ ਹੈ ਜੀ, ਆਰਟੀਏ, ਇਹ ਅਥਾਰਟੀ ਆ ਜਾਂਦੀ ਹੈ ਜੀ। ਇਹ ਇਸ ਵੇਲੇ ਜਿਹੜੇ ਸਾਡੇ ਚਲਾਨ ਕਰ ਰਹੀ ਹੈ ਓਵਰਲੋਡ ਦੇ, ਘੱਟੋ ਘੱਟ ਵੀ ਕੋਈ ਸੱਠ ਸੱਠ ਹਜ਼ਾਰ ਦੇ ਚਲਾਨ ਕਰ ਰਹੇ ਜੀ, ਠੀਕ ਹੈ। ਔਰ ਉਹ ਚਲਾਨ ਜਿਹੜੇ ਆ ਸਿਰਫ ਤੇ ਸਿਰਫ ਟਿੱਪਰਾਂ ਦੇ ਹੋ ਰਹੇ ਜੀ, ਸਿਰਫ ਟਾਰਗੇਟ ਟਿੱਪਰਾਂ ਨੂੰ ਕੀਤਾ ਜਾ ਰਿਹਾ। ਹੋਰ ਕਈ ਗੱਡੀਆਂ ਜਾ ਰਹੀਆਂ, ਸਾਰਾ ਮਟੀਰੀਅਲ ਲੈ ਕੇ ਜਾ ਰਹੀਆਂ, ਕੋਈ ਸਬਜ਼ੀ ਲੈ ਕੇ ਜਾ ਰਹੀ, ਕੋਈ ਸੀਮੈਂਟ ਲੈ ਕੇ ਜਾ ਰਹੀ, ਕੋਈ ਸਰੀਆ ਲੈ ਕੇ ਜਾ ਰਹੀ ਹੈ। ਉਹਨਾਂ ਨੂੰ ਬਹੁਤ ਘੱਟ ਤੰਗ ਕੀਤਾ ਜਾ ਰਿਹਾ। ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੀ ਸਰਕਾਰ ਦੀ ਧੱਕੇਸ਼ਾਹੀ ਹੈ, ਜਿਹੜੀ ਅਫਸਰਸ਼ਾਹੀ ਧੱਕੇਸ਼ਾਹੀ ਹੈ ਟਿੱਪਰਾਂ ਉੱਪਰ, ਉਹ ਤੇ ਥੋੜ੍ਹੀ ਜਿਹੀ ਲਗਾਮ ਲਾਈ ਜਾਵੇ। ਅਸੀਂ ਵੀ
ਓਵਰਲੋਡ ਕਰੋਗੇ, ਜੇ ਨਿਯਮ ਬਣਿਆ ਹੋਇਆ, ਜੇ ਓਵਰਲੋਡ ਕਰੋਗੇ ਚਲਾਨ ਤਾਂ ਹੋਏਗਾ ਹੋਏਗਾ, ਨਿਯਮ ਤਾਂ ਹੈ ਹੀ ਹੈ।
ਅਸੀਂ ਓਵਰਲੋਡ ਅਸੀਂ ਨਹੀਂ ਕਰਨਾ ਚਾਹੁੰਦੇ, ਅਸੀਂ ਓਵਰਲੋਡ ਨਹੀਂ ਕਰਨਾ ਚਾਹੁੰਦੇ ਜੀ। ਅਸੀਂ ਚਾਹੁੰਦੇ ਅੰਡਰਲੋਡ ਚੱਲੇ।
ਤੇ ਤੁਸੀਂ ਮਨਾ ਕਿਉਂ ਨਹੀਂ ਕਰਦੇ ਕ੍ਰਸ਼ਰ ਮਾਲਕ ਨੂੰ?
ਉਹ ਨਹੀਂ ਭਰਦਾ ਜੀ। ਅਸੀਂ ਉਹਨੂੰ ਕਹਿੰਦੇ ਅੰਡਰਲੋਡ ਭਰ, ਉਹ ਕਹਿੰਦਾ ਜੀ ਓਵਰਲੋਡ ਹੀ ਭਰਨਾ ਜੀ ਮਾਲ ਤੁਹਾਡਾ, ਅੰਡਰਲੋਡ ਨਹੀਂ ਭਰਨਾ ਅਸੀਂ। ਠੀਕ ਹੈ ਜੀ। ਔਰ ਦੂਜੇ ਨੰਬਰ ਤੇ ਜਦੋਂ ਅਸੀਂ ਉਹ ਮਾਲ ਲੈ ਕੇ ਆਉਂਦੇ ਆ, ਓਵਰਲੋਡ ਸਾਨੂੰ ਮਜਬੂਰੀ ਨਾਲ ਭਰਾਇਆ ਜਾਂਦਾ ਕਿ ਤੁਸੀਂ ਓਵਰਲੋਡ ਹੀ ਭਰ ਕੇ ਜਾਓ। ਅਸੀਂ ਉਹ ਮਾਲ ਲੈ ਕੇ ਆਉਂਦੇ ਆ, ਅੱਗੇ ਉਸ ਤੋਂ ਬਾਅਦ ਅੱਗੇ ਟੋਲ ਟੈਕਸ ਨਾਕਾ ਆ ਗਿਆ ਜੀ। ਟੋਲ ਟੈਕਸ ਨਾਕੇ ਉੱਤੇ ਘੱਟੋ ਘੱਟ ਤਿੰਨ ਹਜ਼ਾਰ ਦੀ ਪਰਚੀ ਜਿਹੜੀ ਓਵਰਲੋਡ ਦੀ ਲੱਗਦੀ ਹੈ ਜੀ। ਠੀਕ ਹੈ, ਉਹ ਅਸੀਂ ਕਟਾਉਂਦੇ ਆ, ਉਹ ਵੀ ਜੁਰਮਾਨਾ ਇੱਕ ਹਿਸਾਬ ਦਾ ਨੈਸ਼ਨਲ ਹਾਈਵੇ ਦਾ। ਠੀਕ ਹੈ ਜੀ। ਉਹ ਕਟਾਉਣ ਤੋਂ ਬਾਅਦ ਉਸ ਤੋਂ ਬਾਅਦ ਫਿਰ ਸਾਡਾ ਚਲਾਨ ਕੀਤਾ ਜਾਂਦਾ ਜੀ ਓਵਰਲੋਡ ਦਾ। ਠੀਕ ਹੈ ਜੀ। ਉਹ ਜਿਹੜਾ ਚਲਾਨ ਕੀਤਾ ਜਾਂਦਾ ਉਹ ਸੱਠ ਸੱਠ ਹਜ਼ਾਰ ਰੁਪਏ ਦਾ ਕੀਤਾ ਜਾਂਦਾ ਜੀ।
ਉਹ ਪੱਲੇ ਤੁਹਾਡੇ ਪੈਂਦਾ?
ਉਹ ਸਾਡੇ ਪੈਂਦਾ ਜੀ, ਮਾਲਕਾਂ ਦੇ ਪੱਲੇ ਪੈਂਦਾ ਜੀ।
ਠੀਕ ਹੈ।
ਅਸੀਂ ਚਾਹੁੰਦੇ ਹਾਂ ਕਿ ਅੰਡਰਲੋਡ ਕੀਤਾ ਜਾਵੇ, ਅਸੀਂ ਸਰਕਾਰ ਨਾਲ ਸਹਿਮਤ ਹਾਂ, ਅੰਡਰਲੋਡ ਕੀਤਾ ਜਾਵੇ, ਪਰ ਪੰਜਾਬ 'ਚ ਪੂਰਾ ਅੰਡਰਲੋਡ ਕੀਤਾ ਜਾਵੇ, ਹਰ ਚੀਜ਼ ਅੰਡਰਲੋਡ ਆਵੇ, ਕੱਲੇ ਟਿੱਪਰ ਨੂੰ ਟਾਰਗੇਟ ਨਾ ਕੀਤਾ ਜਾਵੇ ਜੀ।
ਹੂੰ
ਅਸੀਂ ਸਹਿਮਤ ਹਾਂ ਅੰਡਰਲੋਡ ਚਲਾਉਣ ਦੇ, ਪਰ ਕੱਲੇ ਟਿੱਪਰ ਨੂੰ ਟਾਰਗੇਟ ਕਰਕੇ ਨਾ ਕਰਾਓ, ਚਲਾਓ। ਬੇਸਿਕਲੀ ਪੰਜਾਬ ਦੇ ਵਿੱਚ ਹਰ ਚੀਜ਼ ਓਵਰਲੋਡ ਚੱਲ ਰਹੀ ਹੈ ਜੀ, ਕੋਈ ਵੀ ਚੀਜ਼ ਆ ਰਹੀ ਹੈ, ਸਾਰਾ ਕੁਝ ਓਵਰਲੋਡ ਆ ਰਿਹਾ ਜੀ, ਪਰ ਬੇਸਿਕ ਜਿਹੜਾ ਉਹ ਤੰਗ ਕੀਤਾ ਜਾ ਰਿਹਾ ਉਹ ਸਿਰਫ ਟਿੱਪਰ ਮਾਲਕ ਨੂੰ ਕੀਤਾ ਜਾ ਰਿਹਾ। ਅਸੀਂ ਚਾਹੁੰਦੇ ਹਾਂ ਕਿ ਸਾਨੂੰ ਠੀਕ ਹੈ ਦੂਜਿਆਂ ਨਾਲ ਰੱਖੋ, ਅਸੀਂ ਵੀ ਇਸੇ ਦੇਸ਼ ਦੇ ਵਸਨੀਕ ਹਾਂ, ਬਰਾਬਰ ਦੀ ਕਾਰਵਾਈ ਕੀਤੀ ਜਾਵੇ।
ਬਰਾਬਰ ਦੀ ਕਾਰਵਾਈ ਕੀਤੀ ਜਾਵੇ। ਸ਼ਰਮਾ ਜੀ, ਤੁਸੀਂ ਕੁਝ ਕਹਿ ਰਹੇ ਸੀ?
ਸਰ, ਤੁਸੀਂ ਪੁੱਛਿਆ ਨਾ ਵੀ ਇਹ ਕਿਹੜੀ ਗੱਲ ਸਵਾਲ ਕੀਤਾ ਸੀ ਜਿਹੜਾ ਵੀ ਇਹ ਇਹ ਸਾਡੀ ਮਜਬੂਰੀ ਹੈ ਕਿ ਸਾਡਾ ਅਨਆਰਗੇਨਾਈਜ਼ ਸੈਕਟਰ ਹੋਣ ਦੇ ਨਾਤੇ ਨਾ ਸਾਡੀ ਮਜਬੂਰੀ ਹੋ ਜਾਂਦੀ ਓਵਰਲੋਡ ਪਾਉਣਾ। ਅਸੀਂ ਪਾਉਣਾ ਨਹੀਂ ਚਾਹੁੰਦੇਗੇ। ਜੇ ਸਰਕਾਰ ਚਾਹਵੇ ਇੱਕ ਦਿਨ ਚ ਅੰਡਰਲੋਡ ਕਰ ਸਕਦੀ ਆ। ਉਹਦੀ ਵਜ੍ਹਾ ਹੈ ਵੀ ਜਿੱਥੇ ਸਾਡਾ ਸੋਰਸ ਆ, ਜਿੱਥੋਂ ਅਸੀਂ ਲੋਡ ਕਰਨੇ ਆ ਮਟੀਰੀਅਲ, ਕਿਤੋਂ ਵੀ ਲੋਡ ਕੀਤਾ ਜਾਏ, ਉਹਨਾਂ ਨੂੰ ਹਦਾਇਤਾਂ ਦਿੱਤੀਆਂ ਜਾਣ ਵੀ ਤੁਸੀਂ ਪਾਰਟਿਕੂਲਰ ਟਰੱਕ ਨੂੰ ਜਿੰਨਾ ਉਹਦਾ ਲੋਡ ਪਾਸ ਆ ਉਨਾ ਹੀ ਮਾਲ ਦੇਣਾ ਆ। ਤੇ ਇੱਕ ਦਿਨ ਚ ਓਵਰਲੋਡ ਹੋ ਜਾਂਦਾ, ਮੰਨ ਲਓ ਕੋਈ ਵੱਧ ਪਾਉਂਦਾ ਆ ਤੇ ਗੱਡੀ ਫੜੀ ਜਾਂਦੀ ਆ ਤੇ ਜੁਰਮਾਨਾ ਉਸ ਕ੍ਰੈਸ਼ਰ ਵਾਲੇ ਨੂੰ ਜਾਂ ਫੈਕਟਰੀ ਵਾਲਾ ਜਿਹਨੇ ਮਾਲ ਲੋਡ ਓਵਰਲੋਡ ਕਰਾਇਆ ਉਹਨੂੰ ਪਾਇਆ ਜਾਵੇ, ਤੇ ਤਾਂ ਕਿ ਅਸੀਂ ਸਾਡਾ ਫਿਰ ਅੰਡਰਲੋਡ ਹੋ ਸਕਦਾ, ਅਦਰਵਾਈਜ਼ ਅੰਡਰਲੋਡ ਨਹੀਂ ਹੋ ਸਕਦਾ। ਅਨਆਰਗੇਨਾਈਜ਼ ਸੈਕਟਰ ਹੋਣ ਦੇ ਨਾਲ ਕੰਪੀਟੀਸ਼ਨ ਦਾ ਟਾਈਮ ਆ, ਮਾਰਕੀਟ ਦੇ ਵਿੱਚ ਕੰਮਕਾਰ ਹੈ ਨਹੀਂਗਾ, ਇਸ ਕਰਕੇ ਸਾਡੀ ਸਾਰਿਆਂ ਦੀ ਮਜਬੂਰੀ ਆ ਕਿ ਅਸੀਂ ਓਵਰਲੋਡ ਪਾ ਕੇ ਲਿਆਉਣੇ ਆ। ਅਸੀਂ ਚਾਹੁੰਦੇ ਅੰਡਰਲੋਡ ਕਰੀਏ, ਲੇਕਿਨ ਸਰਕਾਰ ਦੀਆਂ ਪਾਲਿਸੀਆਂ ਜਿਹੜੀਆਂ ਨੇ ਉਹ ਅੰਡਰਲੋਡ ਕਰਨ ਦੇ ਹੈ।
ਇਸ ਚੀਜ਼ ਨੂੰ ਲੈ ਕੇ ਪਾਲਿਸੀ ਹੈ ਸਰਕਾਰ ਦੀ?
ਸਰ, ਪਾਲਿਸੀ ਕੋਈ ਨਹੀਂ ਹੈਗੀ। ਅਸੀਂ ਬਾਰ-ਬਾਰ ਰਿਕੁਐਸਟ ਕਰਨੇ ਅੱਗੇ ਪਿਛਲੇ ਅੱਠ ਦਸ ਸਾਲ ਪਹਿਲਾਂ ਅਸੀਂ ਬੜੀ ਵੱਡੀ ਸਾਲ ਭਰ ਦੀ ਐਜੀਟੇਸ਼ਨ ਵੀ ਕੀਤੀ, ਬੜਾ ਕੁਝ ਕੀਤਾ, ਲੇਕਿਨ ਉਹ ਸਿਰੇ ਨਹੀਂ ਚੜੀ। ਉਹਦੀ ਵਜ੍ਹਾ ਇਹੀ ਸੀ ਵੀ ਸਰਕਾਰ ਵੱਲੋਂ ਸਾਨੂੰ ਸਹਿਯੋਗ ਨਹੀਂ ਮਿਲਦਾ। ਹੁਣ ਸਰਕਾਰ ਜੇ ਸੀਰੀਅਸ ਹੋਵੇ, ਹੁਣ ਸਾਡੇ ਟਰਾਂਸਪੋਰਟਰਾਂ ਵੱਲ ਇੱਕਦਮ ਕੋਈ ਸਾਨੂੰ ਸੁਵਿਧਾ ਨਹੀਂ ਦਿੱਤੀ ਸਰਕਾਰ ਨੇ। ਜੇ ਸਾਡੀਆਂ ਗੱਡੀਆਂ ਬਲੈਕ ਲਿਸਟ ਹੋ ਰਹੀਆਂ, ਗੱਡੀਆਂ ਸਾਡੀਆਂ ਫਿਟਨੈਸ ਨਹੀਂ ਹੋ ਰਹੀਆਂ, ਕਈ ਕਈ ਪੰਗੇ ਪੈ ਰਹੇ ਆ। ਇੱਕ ਕੁਆਟਰ ਦਾ ਟੈਕਸ ਹੁੰਦਾ ਸੀ, ਕਿੰਨੇ ਕਿੰਨੇ ਟੈਕਸ ਇਕੱਠੇ ਲੈ ਰਿਹਾ, ਹਰ ਚੀਜ਼ ਮਤਲਬ ਸਾਡੇ ਟਰਾਂਸਪੋਰਟਰਾਂ ਥੋਪੀ ਜਾ ਰਹੀ ਆ, ਲੇਕਿਨ ਸੁਵਿਧਾ ਕੋਈ ਨਹੀਂ, ਨਾ ਸਾਡੀ ਕੋਈ ਸੁਣਵਾਈ ਆ। ਤੇ ਅਸੀਂ ਸਰਕਾਰ ਅੱਗੇ ਅਪੀਲ ਕਰ ਰਹੇ ਆ ਵੀ ਸਾਨੂੰ ਵੀ ਦੇਖਿਆ ਜਾਵੇ, ਅਸੀਂ ਬੱਚੇ ਪਾਲਣੇ ਆ, ਸਾਡਾ ਵੀ ਕਾਰੋਬਾਰ ਆ, ਵੀ ਘੱਟੋ ਘੱਟ ਕੁਛ ਲਿਹਾਜ਼ ਕੀਤਾ ਜਾਵੇ। ਸਾਡੇ ਨੂੰ ਇੱਕ ਨਹੀਂ ਮਾਰ, ਇਹ ਭਾਈ ਸਾਹਿਬ ਨੇ ਸ਼ਾਇਦ ਦੱਸਿਆ, ਈਵਨ ਥਾਣਿਆਂ ਵਾਲੇ ਵੀ, ਚੌਂਕੀਆਂ ਵਾਲੇ ਵੀ, ਉਹ ਵੀ ਸਾਡੀ ਗੱਡੀ ਓਵਰਲੋਡ ਨੂੰ ਰੋਕ ਕੇ ਤੰਗ ਕਰਦੇ ਆ। ਜੇ ਨਹੀਂ ਅਸੀਂ ਤੰਗ ਕਰਦੇ, ਜਾਂ ਅਸੀਂ ਪੈਸੇ ਦਈਏ ਉਹਨਾਂ ਨੂੰ।
ਇੱਕ ਵਾਰੀ ਹੱਥ ਦੇਤਾ ਤੇ ਕਿੰਨੇ ਦੀ ਪਰਚੀ ਲੱਗਦੀ?
ਘੱਟ ਤੋਂ ਘੱਟ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਤਾਂ ਉਹਨੇ ਲੈ ਹੀ ਲੈਣਾ ਜੀ।
ਕਿਸੇ ਖਾਤੇ ਵੀ ਨਹੀਂ ਹੈਗਾ।
ਖਾਤੇ ਨਹੀਂ ਜਾਣਾ, ਜਾਂ ਚਲਾਨ ਕਰਾ ਲਓ।
ਹਰ ਬੰਦੇ ਕੋਲ ਚਲਾਨ ਦੀ ਪਾਵਰ ਆ, ਆਨਲਾਈਨ ਚਲਾਨ ਕਰ ਦਿੰਦੇ ਆ, ਨਾਲ ਹੀ ਸਾਡਾ ਗੱਡੀ ਬੰਦ ਹੋ ਜਾਂਦੀ।
ਆਰਟੀਓ ਸਾਹਿਬ ਜਾਂ ਹੋਰ ਬਾਕੀ ਮਹਿਕਮੇ, ਉਹਨਾਂ ਦਾ ਕੀ ਰੁਖ ਹੈ ਤੁਹਾਡਾ?
ਸਰ, ਇਸ ਤਰ੍ਹਾਂ ਨਾ ਕਿ ਇਹਨਾਂ ਦੇ ਵਿੱਚ ਟਿੱਪਰ, ਜਿਹੜੇ ਟਿੱਪਰ ਐਸੋਸੀਏਸ਼ਨ ਦੇ ਵਿੱਚ ਜਿਹੜੀਆਂ ਗੱਡੀਆਂ ਨੇ, ਇਹਨਾਂ ਦੇ ਉੱਤੇ ਇਹਨਾਂ ਨੇ ਕਈ ਵਿੰਗ ਬਣਾ ਦਿੱਤੇ ਆ।
ਅੱਛਾ।
ਜਿਵੇਂ ਅੱਗੇ ਐਕਸਾਈਜ਼ ਡਿਪਾਰਟਮੈਂਟ ਹੁੰਦਾ ਸੀਗਾ, ਉਹਨਾਂ ਨੇ ਨਾ ਮੋਬਾਈਲ ਵਿੰਗ ਬਣਾਤਾ, ਜੀਐਸਟੀ ਵਿੰਗ ਇੱਕ ਵੱਖਰਾ ਵਾ, ਠੀਕ ਹੈ, ਆਰਟੀਓ ਡੀਟੀਓ ਵਿੰਗ ਵੱਖਰਾ ਵਾ। ਇਹ ਸਾਰੇ ਹੀ ਇੱਕ ਟਿੱਪਰ ਚੈਲੰਜ, ਟਿੱਪਰਾਂ ਨੂੰ ਹੀ ਚੈਲੰਜ ਹੁੰਦੇ ਹੋਣ ਡੇ ਆ। ਹੁਣ ਅੰਡਰਲੋਡ ਦੀ ਗੱਲ ਕਰਦੇ ਆ ਅਸੀਂ, ਸਾਡੇ ਹੁਸ਼ਿਆਰਪੁਰ ਜ਼ਿਲ੍ਹੇ 'ਚ ਜਿਹੜੀ ਗੱਡੀ ਹੁੰਦੀ ਉਹ ਤੇ ਅੰਡਰਲੋਡ ਕਰਾਉਣ ਅਸੀਂ ਕਰਨ ਨੂੰ ਤਿਆਰ ਆ ਸਾਰੇ ਜਣੇ। ਹੁਣ ਪਠਾਨਕੋਟ ਮਾਈਨਿੰਗ, ਰੋਪੜ ਮਾਈਨਿੰਗ, ਹੋਰ ਕਈ ਦਰਿਆਵਾਂ ਤੋਂ ਮਾਈਨਿੰਗ ਹੈ, ਸਭ ਓਵਰਲੋਡ ਚੱਲਣ ਡਈ ਹੈ।
ਹਾਂ।
ਕਿ ਸਰਕਾਰ ਚਾਹਵੇ ਕਿ ਕੀ ਇਹ ਅੰਡਰਲੋਡ ਨਹੀਂ ਕਰਵਾ ਸਕਦੇ? ਐਮਬੀਏ ਕਿੱਦਾਂ ਪਾਸ ਕਰ ਰਿਹਾ ਗੱਡੀਆਂ? ਐਮਬੀਏ ਨੂੰ ਪਤਾ ਕਿ ਗੱਡੀਆਂ ਦੀ ਕਿੱਡੀ ਕਿੱਡੀ ਹਾਈਟ ਹੈ, ਕਿੰਨੀ ਹਾਈਟ ਹੈ, ਉਹ ਕਿੱਦਾਂ ਪਾਸ ਕਰ ਰਿਹਾ?
ਗੱਡੀ ਹਾਈਟ ਕਿੰਨੀ ਐਕਸਟਰਾ ਨਾਲ ਲੱਗੇ।
ਇਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਸਕਦੀ। ਜਿਹੜੀ ਕਾਰਵਾਈ ਹੁੰਦੀ ਆ, ਆ ਜਾ ਕੇ ਟਿੱਪਰ ਮਾਲਕਾਂ ਤੇ ਹੁੰਦੀ ਆ, ਟਿੱਪਰ ਡਰਾਈਵਰਾਂ ਤੇ ਹੁੰਦੀ ਆ। ਸਾਰੀ ਦਿਹਾੜੀ ਧੁੱਪੇ ਮਰਦੇ ਆ, ਸਾਰੀ ਦਿਹਾੜੀ ਮਾਲ ਢੋ ਕੇ ਲੋਕਾਂ ਦੇ ਘਰ ਪਹੁੰਚਾਈਦਾ ਵਾ, ਪਰ ਸਾਡੀ ਜ਼ਿੰਦਗੀ ਕੋਈ ਨਹੀਂ ਹੈ। ਜ਼ਿੰਦਗੀ ਸਾਡੀ ਨਰਕ ਬਣ ਚੁੱਕੀ ਹੈ ਇਸ ਟਾਈਮ। ਹਾਰ ਕੇ ਅਸੀਂ ਇਸ ਲਾਈਨ ਤੇ ਤੁਰੇ ਆ ਕਿ ਸਾਡੀ ਕਿਤੇ ਸੁਣਵਾਈ ਹੋ ਜੇ, ਕਿਤੇ ਸੁਣਵਾਈ ਹੋ ਜੇ। ਤੁਹਾਨੂੰ ਕਿੰਨੇ ਚਲਾਨ ਅਸੀਂ ਦਿਖਾਈਏ? ਇੱਕ ਗਰੀਬ ਬੰਦੇ ਦੇ ਤਿੰਨ ਚਲਾਨ ਹੋਏ, ਕੱਲ ਪੱਚੀ ਹਜ਼ਾਰ ਦਾ ਹੋਇਆ, ਅੱਜ ਉਹ ਮਾਲ ਲੈ ਕੇ ਆਉਂਦਾ ਐਸਪੀ, ਉਹਨਾਂ ਨੇ ਮੱਕੀ ਕਰਤਾ ਚਲਾਨ ਹਿਮਾਚਲ ਦੇ ਵਿੱਚ, ਕੋਰਟ ਦਾ ਚਲਾਨ ਕਰਤਾ, ਉਹਨੂੰ ਅੱਸੀ ਨੱਬੇ ਹਜ਼ਾਰ ਰੁਪਏ ਉੱਥੇ ਵੀ ਪੈਣਾ ਵਾ।
ਅੱਛਾ।
ਤੁਸੀਂ ਹਾਂਜੀ, ਚਲਾਨ ਭੁਗਤਣ ਜਾਏਗਾ।
ਉਹ ਇੱਥੋਂ ਜਾਓਗੇ ਸਪੈਸ਼ਲ ਉੱਥੇ ਚਲਾਉਣ? ਹੂੰ।
ਸਰ ਦੱਸੋ ਕਿੱਧਰਲੇ ਪਾਸੇ ਜਾਈਏ? ਰਿਲੀਫ ਕਿੱਥੇ ਸਾਨੂੰ? ਸਾਨੂੰ ਕਹਿੰਦੇ ਟਰਾਂਸਪੋਰਟਰਾਂ ਨੂੰ ਬਹੁਤ ਵਧੀਆ ਰਿਲੀਫ ਦੇਤੀ। ਕਿਹੜੀ ਰਿਲੀਫ ਦਿੱਤੀ ਸਾਨੂੰ ਦੱਸਣ ਸਹੀ, ਇੱਕ ਰਿਲੀਫ ਦੱਸ ਦੇਣ ਸਾਨੂੰ ਕਿ ਟਰਾਂਸਪੋਰਟਰਾਂ ਨੂੰ ਜਾਂ ਮਾਲਕ ਨੂੰ ਕੋਈ ਇੱਜ਼ਤ ਮਿਲਦੀ ਹੈ ਜਾਂ ਟਰੱਕ ਮਾਲਕ ਨੂੰ, ਡਰਾਈਵਰ ਨੂੰ ਮਿਲਦੀ ਹੈ, ਕੁਛ ਮਿਲਦੀ ਆ। ਜਾ ਕੇ ਗਾਲਾਂ, ਜੇ ਗੱਡੀ ਕੋਈ ਐਕਸੀਡੈਂਟ ਹੋ ਜੇ ਟਿੱਪਰ ਦਾ ਕਸੂਰ ਹੈ, ਕਾਰ ਵਾਲਾ ਅੱਗੇ ਲਿਆ ਗੱਡੀ ਖੜੀ ਕਰਦੇ, ਟਿੱਪਰ ਦਾ ਕਸੂਰ ਹੈ।
ਲੋਕੀ ਤਾਂ ਇਹ ਕਹਿੰਦੇ ਨਜਾਇਜ਼ ਮਾਈਨਿੰਗ ਦੇ ਵਿੱਚ ਨੱਬੇ ਪਰਸੈਂਟ ਹੱਥ ਤੁਹਾਡਾ ਵਾ।
ਸਾਡਾ ਸਰ ਹੱਥ ਦੱਸੋ, ਸਾਡੇ ਕੋਲ ਪੈਸੇ ਦੇ ਕੇ ਅਸੀਂ ਹੱਥ ਲਈ, ਸਾਡਾ ਹੱਥ ਹੈਗਾ, ਪੈਸੇ ਨਗਦ ਦੇਈਦੇ ਆ, ਨਗਦ ਦੇ ਕੇ ਅਸੀਂ ਕ੍ਰਸ਼ ਮਾਲ ਭਰਦੇ ਆ, ਉਹ 'ਚ ਸਾਡਾ ਹੱਥ ਜੋ ਫੇਰ ਅਸੀਂ ਗਲਤ ਆ, ਆਹ ਸਾਡਾ ਕਸੂਰ ਹੈ।
ਆ ਆ ਕਸੂਰ ਹੈ ਤੁਹਾਡਾ।
ਬਾਕੀ ਤੁਸੀਂ ਵੇਖ ਲਓ ਕਿਹੜਾ ਹੱਥ ਸਾਡਾ।
ਹਰ ਵਰਗ ਜਿਹੜਾ ਹੈ ਕਿ ਉਹ ਸੜਕ ਦੇ ਉੱਤੇ ਆ, ਸਰਕਾਰ ਦਾ ਰੋਸ ਪ੍ਰਦਰਸ਼ਨ ਵੀ ਕਰਦਾ, ਪਰ ਪਰ ਆ ਜਿਹੜੇ ਚਿਹਰੇ ਨੇ ਟਿੱਪਰ ਮਾਲਕ ਨੇ, ਸਰਕਾਰ ਦਾ ਜਿਹੜਾ ਹੈ ਕਿ ਉਹ ਪਾਲਿਸੀ ਨੂੰ ਲੈ ਕੇ ਤੇ ਖਾਸ ਤੌਰ ਤੇ ਟਿੱਪਰਾਂ ਦੇ ਉੱਤੇ ਜੋ ਕਾਰਵਾਈ ਅੱਜ ਦੇ ਸਮੇਂ ਦੇ ਵਿੱਚ ਹੋ ਰਹੀ ਉਹਨੂੰ ਲੈ ਕੇ ਰੋਸ ਵਿਅਕਤ ਕਰਦੇ ਪਏ ਨੇ। ਇਹ ਗੱਲ ਆਖਦੇ ਪਏ ਨੇ ਜੇਕਰ ਨਿਯਮ ਬਣਾਇਆ ਗਿਆ ਕਾਰਵਾਈ ਬਰਾਬਰ ਦੀ ਕੀਤੀ ਜਾਵੇ, ਕਿਉਂ ਸਾਨੂੰ ਹੀ ਟੰਗਿਆ ਜਾ ਰਿਹਾ ਵਾ? ਆਉਣ ਵਾਲੇ ਦਿਨਾਂ ਦੇ ਵਿੱਚ ਜੇ ਕੋਈ ਹੱਲ ਨਾ ਨਿਕਲਿਆ ਤੇ ਅਸੀਂ ਸੰਘਰਸ਼ ਜਿਹੜਾ ਤਿੱਖਾ ਕਰਾਂਗੇ। ਕੱਲ ਦੀ ਵੀ ਜਿਹੜੀ ਦਿਨ ਦੀ ਉਹਨਾਂ ਨੇ ਰੋਸ ਮਾਰਚ ਦੀ ਗੱਲ ਆਖੀ ਹੈ, ਉਹਨੂੰ ਵੀ ਜਿਹੜਾ ਕਿ ਕੱਲ ਉਲੀਕਣ ਜਾ ਰਹੇ ਨੇ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਸ ਸਿੰਘ, PTC News, ਜਲੰਧਰ।